ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਕੁਰਕੁਰੇ ਸਪ੍ਰਿੰਗ ਰੋਲ ਲੈ ਕੇ ਆਏ ਹਾਂ।
ਪਾਣੀ ਜਦੋਂ ਬੋਇਲ ਹੋਣ ਲੱਗ ਜਾਏ, ਇਹਦੇ ਵਿੱਚ ਆਪਾਂ ਜਿਹੜੇ ਆ ਨਿਊਡਲਸ ਆਪਾਂ ਨੂੰ ਚਾਹੀਦੇ ਨੇ, ਉਹ ਆਪਾਂ ਐਡ ਕਰ ਦਾਂਗੇ।
ਨਾਰਮਲ ਸਪ੍ਰਿੰਗ ਰੋਲ ਤਾਂ ਹਰ ਕੋਈ ਖਾ ਲੈਂਦਾ, ਪਰ ਅੱਜ ਉਸੇ ਹੀ ਸਪ੍ਰਿੰਗ ਰੋਲ ਨੂੰ ਇੱਕ ਟਵਿਸਟ ਦੇ ਨਾਲ ਤੇ ਇੱਕ ਬਹੁਤ ਹੀ ਵਧੀਆ ਟੇਸਟ ਬਣਾਵਾਂਗੇ।
ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਇਲ ਸਪਰੇਅ ਕਰ ਦੇਵਾਂਗੇ,
ਚਲੋ ਜੀ, ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਨੂੰ ਬਣਾਉਣ ਦੇ ਲਈ ਆਪਾਂ ਜਿਹੜਾ ਇੱਕ ਬਰਤਨ ਦੇ ਵਿੱਚ ਖੁੱਲ੍ਹੇ ਪਾਣੀ ਦੇ ਵਿੱਚ ਇਹਨਾਂ ਨੂੰ ਬੋਇਲ ਕਰਨਾ।
ਬਿਲਕੁਲ ਥੋੜ੍ਹਾ ਜਿਹਾ ਇਹਦੇ ਨਾਲ ਆਹ ਨਿਊਡਲ ਜਿਹੜੇ ਆ ਆਪਸ 'ਚ ਚਿਪਕਣਗੇ ਨਹੀਂ।
ਮੈਂ ਇੱਕ ਪੈਕ ਨਿਊਡਲ ਦਾ ਐਡ ਕੀਤਾ, ਜਿੰਨੇ ਕੁ ਮੈਨੂੰ ਚਾਹੀਦੇ ਸੀ। ਨਾਲ ਉਹਦੇ ਥੋੜ੍ਹਾ ਜਿਹਾ ਆਪਾਂ ਜਿਹੜਾ ਆਇਲ ਸਪਰੇਅ ਕਰ ਦੇਣਾ ਤੇ ਇਹਨੂੰ ਹੁਣ ਮਿਕਸ ਕਰਕੇ ਬੋਇਲ ਆਉਣ ਦੇਣਾ।
ਹੁਣ ਆਪਾਂ ਮਿਕਸ ਕਰ
ਕਰੀਬ ਸੱਤ ਤੋਂ ਅੱਠ ਮਿੰਟ ਲੱਗਦੇ ਨੇ ਇਸ ਨੂੰ ਉਬਲਣ ਦੇ ਵਿੱਚ। ਵਿੱਚੋਂ ਵਿੱਚ ਇਸ ਨੂੰ ਇਸ ਤਰੀਕੇ ਆਪਾਂ ਜਿਹੜਾ ਹਿਲਾਉਂਦੇ ਜਾਣਾ। ਪੰਜ ਸੱਤ ਮਿੰਟ ਬਾਅਦ ਆਪਾਂ ਚੈੱਕ ਕਰਾਂਗੇ ਕਿ ਇਹ ਕਿਵੇਂ ਦੇ ਬੋਇਲ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਨਿਊਡਲ ਕਿੰਨੇ ਵਧੀਆ ਜਿਹੜੇ ਨੇ ਆਪਣੇ ਸੈਪਰੇਟ ਹੋ ਚੁੱਕੇ ਨੇ ਤੇ ਬੋਇਲ ਵੀ ਆਉਣੇ ਸ਼ੁਰੂ ਹੋ ਗਏ ਨੇ। ਸਿਰਫ ਦੋ ਤਿੰਨ ਮਿੰਟ ਹੋਰ ਪਕਾਵਾਂਗੇ ਤੇ ਗੈਸ ਦਾ ਫਲੇਮ ਬੰਦ ਕਰਕੇ ਨਿਊਡਲਸ ਨੂੰ ਆਪਾਂ ਜਿਹੜਾ ਛਾਣ ਕੇ ਤੇ ਠੰਡੇ ਪਾਣੀ ਨਾਲ ਵਾਸ਼ ਕਰਨਾ। ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਇਹਨਾਂ ਨੂੰ ਆਪਾਂ ਠੰਡੇ ਪਾਣੀ ਦੇ ਵਿੱਚ ਵਾਸ਼ ਕਰਨਾ। ਨਿਊਡਲਸ ਬਣਾਉਣ ਦੇ ਲਈ ਆਪਾਂ ਨੂੰ ਜਿਹੜੀਆਂ ਵੈਜਿਸ ਦੀ ਜ਼ਰੂਰਤ ਆ, ਆਪਣੇ ਮਨਪਸੰਦ ਤੁਸੀਂ ਕੋਈ ਵੀ ਵੈਜਿਸ ਐਡ ਕਰ ਸਕਦੇ ਹੋ। ਮੈਂ ਅਨੀਅਨ, ਕੈਰਟ ਤੇ ਕੈਪਸੀਕਮ ਲਈ ਆ। ਅਨੀਅਨ ਨੂੰ ਪੀਸਿਸ ਦੇ ਵਿੱਚ ਕਰਕੇ ਹੁਣ ਕੈਰਟ ਵੀ ਆਪਾਂ ਪੀਸਿਸ ਦੇ ਵਿੱਚ ਕਰ ਲੈਣੀ ਆ ਇਸ ਤਰੀਕੇ ਦੇ ਨਾਲ।
ਬਾਬਾ ਨਾ ਕਰ, ਤੇਰੇ ਥੱਪੜ ਲੱਗੂਗਾ।
ਕੈਰਟ ਵੀ ਆਪਾਂ ਰੱਖ ਲਈਏ। ਹੁਣ ਇਹਨੂੰ ਵੀ ਲੰਬੇ ਲੰਬੇ ਪੀਸਿਸ ਦੇ ਵਿੱਚ ਕਰ ਲੈਣਾ। ਪਹਿਲਾਂ ਆਪਾਂ ਜਿਹੜਾ ਉਸ ਨੂੰ ਕੱਟ ਲਿਆ ਸੀਗਾ, ਬਿਲਕੁਲ ਪਤਲਾ ਪਤਲਾ ਤੇ ਲੰਬਾ ਲੰਬਾ ਆਪਾਂ ਇਹਨੂੰ ਕੱਟ ਲੈਣਾ। ਤੁਸੀਂ ਸਾਰੀ ਵੀਡੀਓ ਨੂੰ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗੀ ਔਰ ਤੁਹਾਡੇ ਬੱਚੇ ਵੀ ਇਸ ਰੈਸਪੀ ਨੂੰ ਬਹੁਤ ਪਸੰਦ ਕਰਨਗੇ। ਮੇਰੇ ਕਹਿਣ 'ਤੇ ਇਸ ਨੂੰ ਟਰਾਈ ਜ਼ਰੂਰ ਕਰਿਓ ਔਰ ਵੀਡੀਓ ਸਾਰੀ ਨੂੰ ਦੇਖਿਓ। ਹੁਣ ਆਪਾਂ ਜਿਹੜੀ ਹੈ ਕੈਪਸੀਕਮ ਕੱਟ ਰਹੇ ਹਾਂ। ਜਿੰਨਾ ਟਾਈਮ ਤੱਕ ਮੈਂ ਸਬਜ਼ੀ ਕੱਟ ਰਹੀ ਹਾਂ, ਜੇ ਕੋਈ ਮੇਰੇ ਚੈਨਲ 'ਤੇ ਫਸਟ ਟਾਈਮ ਆਇਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਜਿਹੜਾ ਆਇਲ ਗਰਮ ਕਰਾਂਗੇ। ਹੁਣ ਉਸ ਦੇ ਵਿੱਚ ਕੱਟੀਆਂ ਹੋਈਆਂ ਵੈਜਿਸ ਐਡ ਕਰਾਂਗੇ। ਮੈਂ ਥੋੜ੍ਹੇ ਜਿਹੇ ਨੂਡਲਸ ਬਣਾਉਣੇ ਸੀ, ਉਸ ਅਕੋਰਡਿੰਗ ਮੇਰੀਆਂ ਵੈਜਿਸ ਜਿਹੜੀਆਂ ਨੇ ਬਹੁਤ ਆ। ਜਿੰਜਰ ਗਾਰਲਿਕ ਪੇਸਟ, ਇਹਦੇ ਨਾਲ ਤਾਂ ਬਹੁਤ ਵਧੀਆ ਟੇਸਟ ਆਉਂਦਾ, ਜ਼ਰੂਰ ਐਡ ਕਰਿਓ। ਜੇ ਤੁਹਾਡੇ ਕੋਲ ਪੇਸਟ ਨਹੀਂ ਹੈਗੀ ਤਾਂ ਤੁਸੀਂ ਕੱਟ ਕੇ ਥੋੜ੍ਹਾ ਜਿਹਾ ਐਡ ਕਰ ਸਕਦੇ ਹੋ, ਜੇ ਤੁਸੀਂ ਖਾ ਲੈਂਦੇ ਹੋ ਤਾਂ। ਹੁਣ ਇਸ ਦੇ ਵਿੱਚ ਨਮਕ ਐਡ ਕਰਾਂਗੇ। ਨਮਕ ਐਡ ਕਰਕੇ ਇਸ ਨੂੰ ਆਪਾਂ ਮਿਕਸ ਕਰ ਦੇਣਾ।
ਤੁਸੀਂ ਦੇਖ ਸਕਦੇ ਹੋ ਕਾਫੀ ਹੱਦ ਤੱਕ ਆਪਣੀਆਂ ਵੈਜਿਸ ਆ ਜਿਹੜੀਆਂ ਕੁੱਕ ਹੋ ਚੁੱਕੀਆਂ ਨੇ। ਹੁਣ ਇਹਦੇ ਵਿੱਚ ਸੋਇਆ ਸੌਸ ਐਡ ਕਰਾਂਗੇ। ਸੋਇਆ ਸੌਸ ਐਡ ਕਰਕੇ ਹੁਣ ਇਹਨੂੰ ਆਪਾਂ ਜਿਹੜਾ ਮਿਕਸ ਕਰ ਦੇਣਾ, ਇੱਕ ਦੋ ਮਿੰਟ ਪੱਕਣ ਦੇਣਾ। ਇੱਕ ਦੋ ਮਿੰਟ ਬਾਅਦ ਇਹਦੇ ਵਿੱਚ ਜਾਊਗੀ ਔਰਗੈਨੋ, ਚਿਲੀ ਫਲੇਕਸ, ਨਮਕ ਆਪਾਂ ਆਲਰੇਡੀ ਐਡ ਕਰਤਾ ਸੀਗਾ, ਥੋੜ੍ਹੀ ਜਿਹੀ ਬਲੈਕ ਪੇਪਰ, ਤੇ ਹੁਣ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਦੋ ਮਿੰਟ ਕੁੱਕ ਕਰਨ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਪਾਂ ਆਪਣੇ ਨੂਡਲਸ। ਨੂਡਲਸ ਐਡ ਕਰਕੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਪਹਿਲਾਂ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ, ਫਿਰ ਆਪਾਂ ਨੂੰ ਜ਼ਰੂਰਤ ਲੱਗੂਗੀ ਤਾਂ ਆਪਾਂ ਇਹਦੇ ਵਿੱਚ ਜਿਹੜੀ ਹੈ ਸੋਇਆ ਸੌਸ ਥੋੜ੍ਹੀ ਜਿਹੀ ਹੋਰ ਐਡ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਜਿਹੜੀ ਹੈ ਸੋਇਆ ਸੌਸ ਐਡ ਕਰਕੇ ਇਹਨੂੰ ਮਿਕਸ ਕਰਤਾ ਤੇ ਇਹਨੂੰ ਹੁਣ ਕੁੱਕ ਹੋਣ ਦੇਵਾਂਗੇ। ਹੁਣ ਗੈਸ ਦਾ ਫਲੇਮ ਬੰਦ ਕਰਦੇ ਹਾਂ ਤੇ ਆਪਾਂ ਆਪਣੇ ਮੈਦੇ ਵਾਸਤੇ ਜਿਹੜੀ ਆ ਉਹ ਸੌਰੀ ਸਪਰਿੰਗ ਰੋਲ ਵਾਸਤੇ ਸਲਰੀ ਬਣਾਵਾਂਗੇ। ਦੋ ਚਮਚ ਇੱਥੇ ਆਪਾਂ ਮੈਦੇ ਦੇ ਯੂਜ਼ ਕੀਤੇ ਨੇ, ਦੋ ਹੀ ਚਮਚ ਆਪਾਂ ਜਿਹੜੇ ਨੇ ਅਰਾਰੋਟ ਦੇ ਯੂਜ਼ ਕੀਤੇ ਨੇ। ਮਤਲਬ ਦੋ ਫਲੋ ਦੋ ਚਮਚ ਆਪਾਂ ਕੌਰਨਫਲੋਰ ਤੇ ਕੌਰਨ ਸਟਾਰਚ ਲਿਆ ਤੇ ਦੋਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਬਿਲਕੁਲ ਹਲਕਾ ਜਿਹਾ ਨਮਕ, ਚਾਟ ਮਸਾਲਾ, ਥੋੜ੍ਹੀ ਜਿਹੀ ਆਪਾਂ ਜਿਹੜੀ ਹੈ ਚਿਲੀ ਫਲੇਕਸ ਐਡ ਕਰਾਂਗੇ ਤੇ ਹੁਣ ਇਹਨਾਂ ਨੂੰ ਮਿਕਸ ਕਰ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਹਨੂੰ ਮਿਕਸ ਕਰਦੇ ਜਾਣਾ, ਬਹੁਤ ਜ਼ਿਆਦਾ ਪਾਣੀ ਨਹੀਂ ਐਡ ਕਰਨਾ ਆਪਾਂ। ਇਹਦੀ ਆਪਾਂ ਸਲਰੀ ਜਿਹੀ ਬਣਾਉਣੀ ਆ। ਇਹ ਸਲਰੀ ਆਪਾਂ ਥੋੜ੍ਹੀ ਜਿਹੀ ਵੱਧ ਬਣਾਉਣੀ ਆ ਕਿ ਕਿਉਂਕਿ ਅੱਗੇ ਆਪਾਂ ਜਿਹੜੇ ਨੇ ਇਹਨਾਂ ਨਾਲ ਸਿਰਫ ਸਪਰਿੰਗ ਰੋਲ ਬੰਦ ਹੀ ਕਰਦੇ ਹੁੰਦੇ ਆ, ਬਟ ਅੱਜ ਇਹਨਾਂ ਦੇ ਵਿੱਚ ਆਪਾਂ ਸਪਰਿੰਗ ਰੋਲ ਡਿਪ ਵੀ ਕਰਾਂਗੇ। ਸੋ ਇਸ ਕਰਕੇ ਸਾਰੀ ਵੀਡੀਓ ਨੂੰ ਦੇਖਿਓ। ਹੁਣ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਵਿਸਕ ਨਾਲ ਵਿਸਕ ਕਰ ਲਵਾਂਗੇ।
ਔਰ ਬਿਲਕੁਲ ਆਪਾਂ ਜਿਹੜੀ ਹੈ ਸਲਰੀ ਆਪਣੀ ਰੈਡੀ ਹੈ। ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਲਿਆ। ਮੈਂ ਬਿਲਕੁਲ ਪਤਲੀ ਜਿਹੀ ਸਲਰੀ ਬਣਾਈ ਆ, ਬਹੁਤ ਜ਼ਿਆਦਾ ਥਿੱਕ ਵੀ ਨਹੀਂ ਬਣਾਉਣੀ। ਹੁਣ ਸਪਰਿੰਗ ਰੋਲ ਸ਼ੀਟਸ ਲਵਾਂਗੇ ਤੇ ਇਹਨਾਂ ਨੂੰ ਆਪਾਂ ਸੈਪਰੇਟ ਕਰ ਲੈਣਾ। ਮੈਂ ਮਾਰਕੀਟ ਵਾਲੀਆਂ ਯੂਜ਼ ਕੀਤੀਆਂ ਨੇ। ਸ਼ੀਟਸ ਆਪਾਂ ਜਿਹੜੀਆਂ ਨੇ ਉਹ ਸੈਪਰੇਟ ਕਰਦੇ ਜਾ ਰਹੇ ਹਾਂ। ਇਸ ਤਰੀਕੇ ਸਾਰੀਆਂ ਸ਼ੀਟਸ ਆਪਾਂ ਜਿਹੜੀਆਂ ਨੇ ਸੈਪਰੇਟ ਕਰ ਲੈਣੀਆਂ ਨੇ। ਬਿਲਕੁਲ ਆਰਾਮ ਦੇ ਨਾਲ ਸੈਪਰੇਟ ਕਰਨੀਆਂ ਕਿ ਕੋਈ ਸ਼ੀਟ ਆਪਣੀ ਜਿਹੜੀ ਆ ਫਟ ਨਾ ਜਾਵੇ। ਜੇ ਇਨ ਕੇਸ ਤੁਹਾਡੀ ਫਟ ਵੀ ਜਾਂਦੀ ਆ ਨਾ, ਉਹ ਸੀਲ ਹੋ ਜਾਂਦੀ ਹੁੰਦੀ ਆ। ਹੁਣ ਆਪਾਂ ਜਿਹੜੀ ਹੈ ਸ਼ੀਟ ਸੈਪਰੇਟ ਕਰਕੇ ਇਹਦੇ ਵਿੱਚ ਨੂਡਲਸ ਐਡ ਕਰ ਰਹੇ ਹਾਂ। ਨੂਡਲਸ ਚਾਹੇ ਤੁਹਾਡੇ ਠੰਡੇ ਹੋਣ ਚਾਹੇ ਗਰਮ ਹੋਣ, ਉਸ ਦਾ ਕੋਈ ਨਹੀਂ ਆ, ਕਿਉਂਕਿ ਇਹ ਸ਼ੀਟ ਆਪਣੀ ਫਟਦੀ ਨਹੀਂ ਆ। ਨੂਡਲਸ ਐਡ ਕੀਤੇ, ਨੂਡਲਸ ਆਪਾਂ ਐਡ ਕਰ ਲਏ ਨੇ। ਹੁਣ ਇਹਨੂੰ ਆਪਾਂ ਜਿਹੜੀ ਆ ਫੋਲਡ ਕਰਨਾ ਸ਼ੁਰੂ ਕਰਾਂਗੇ। ਇਸ ਤਰੀਕੇ ਆਪਾਂ ਰੋਲ ਕਰਦੇ ਹੋਏ ਪਹਿਲਾਂ ਨੂਡਲਸ ਵਾਲੀ ਸਾਰੀ ਆਪਾਂ ਜਿਹੜਾ ਕਵਰ ਕਰ ਲਿਆ। ਹੁਣ ਸਾਈਡਾਂ ਆਪਾਂ ਕਿਵੇਂ ਫੋਲਡ ਕਰਨੀਆਂ ਨੇ, ਜੇ ਤੁਸੀਂ ਚਾਹੋ ਤਾਂ ਇਹ 'ਤੇ ਆਪਾਂ ਸਲਰੀ ਲਗਾ ਲਈ ਆ। ਹਲਕੀ ਹਲਕੀ ਸਲਰੀ ਜਿਹੀ ਲਗਾ ਕੇ ਆਪਾਂ ਹੁਣ ਇਹਨੂੰ ਇੱਕ ਸਾਈਡ ਤੋਂ ਇਸ ਤਰੀਕੇ ਨਾਲ ਆਪਾਂ ਸੀਲ ਕਰ ਦੇਣਾ। ਦੂਸਰੀ ਸਾਈਡ ਵੀ ਆਪਾਂ ਸੇਮ ਤਰੀਕੇ ਨਾਲ ਸੀਲ ਕਰ ਦੇਵਾਂਗੇ। ਨੀਚੇ ਜਿੱਥੋਂ ਆਪਾਂ ਸੀਲ ਕਰਨਾ ਉੱਥੇ ਆਪਾਂ ਸਲਰੀ ਲਗਾ ਲਈ ਆ। ਹੁਣ ਇਹਨੂੰ ਆਪਾਂ ਫੋਲਡ ਕਰਦੇ ਜਾਵਾਂਗੇ ਇਸ ਤਰੀਕੇ ਦੇ ਨਾਲ। ਸਾਰੇ ਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਜਿਹੜਾ ਫੋਲਡ ਕਰ ਲਿਆ। ਸਾਰੇ ਸਪਰਿੰਗ ਰੋਲ ਆਪਾਂ ਇਸੇ ਤਰੀਕੇ ਤਿਆਰ ਕਰ ਲੈਣੇ ਨੇ। ਹੁਣ ਵਾਰੀ ਆਪਣੇ ਜਿਹੜੀ ਹੈ ਇਹਨਾਂ ਨੂੰ ਆਪਾਂ ਕੁਰਕੁਰੇ ਕਰਨਾ ਹੈ ਤੇ ਇਸ ਦੇ ਲਈ ਆਪਾਂ ਨੂੰ ਜਿਹੜੀ ਹੈ ਕੌਰਨਫਲੇਕਸ ਚਾਹੀਦੇ ਹੋਣਗੇ। ਇੱਕ ਵੱਡੇ ਟਰੇ ਦੇ ਵਿੱਚ ਇਸ ਤਰੀਕੇ ਰੱਖ ਲੈਣਾ ਕਿ ਆਪਾਂ ਨੂੰ ਬਾਅਦ 'ਚ ਸਪਰਿੰਗ ਰੋਲ ਜਿਹੜੇ ਆ ਰੋਲ ਕਰਨ ਦੇ ਵਿੱਚ ਸੌਖ ਆਸਾਨੀ ਬਣ ਜਾਂਦੀ ਆ। ਬਿਲਕੁਲ ਹੱਥ ਦੇ ਨਾਲ ਕ੍ਰਸ਼ ਕਰਕੇ ਇਹਨਾਂ ਨੂੰ ਪਾਊਡਰ ਜਿਹਾ ਬਣਾ ਲੈਣਾ, ਬਹੁਤ ਜ਼ਿਆਦਾ ਨਹੀਂ, ਮੀਡੀਅਮ ਜਿਹਾ। ਹੁਣ ਸਪਰਿੰਗ ਰੋਲ ਨੂੰ ਇਸ ਤਰੀਕੇ ਆਪਾਂ ਸਲਰੀ ਦੇ ਵਿੱਚ ਡਿਪ ਕਰਕੇ ਤੇ ਕੌਰਨਫਲੇਕਸ ਨਾਲ ਆਪਾਂ ਜਿਹੜਾ ਕੋਟ ਕਰ ਲੈਣਾ। ਹੱਥ ਦੇ ਨਾਲ ਉੱਪਰ ਉੱਪਰ ਸਾਰਾ ਆਪਾਂ ਕੌਰਨਫਲੇਕਸ ਨਾਲ ਇਹਨੂੰ ਕਵਰ ਕਰ ਦੇਣਾ। ਤੁਸੀਂ ਦੇਖ ਸਕਦੇ ਹੋ ਸਾਰਾ ਆਪਾਂ ਕਿੰਨਾ ਵਧੀਆ ਜਿਹੜਾ ਇਹਨੂੰ ਕਵਰ ਕਰ ਲਿਆ। ਜਿੰਨੇ ਆਪਾਂ ਨੂੰ ਸਪਰਿੰਗ ਰੋਲ ਚਾਹੀਦੇ ਨੇ ਸਾਰੇ ਆਪਾਂ ਜਿਹੜੇ ਨੇ ਰੈਡੀ ਕਰ ਲਏ ਨੇ। ਹੁਣ ਤੇਲ ਗਰਮ ਹੋ ਚੁੱਕਾ, ਇਸ ਦੇ ਵਿੱਚ ਆਪਾਂ ਜਿਹੜੇ ਨੇ ਸਪਰਿੰਗ ਰੋਲ ਐਡ ਕਰਦੇ ਹਾਂ। ਹੁਣ ਆਪਾਂ ਜਿਹੜੇ ਇਹਨੂੰ ਐਡ ਕਰਤਾ। ਐਡ ਕਰਨ ਤੋਂ ਬਾਅਦ ਹੁਣ ਆਪਾਂ ਜਿਹੜਾ ਕੜਛੀ ਦੇ ਨਾਲ ਇਹਦੇ ਉੱਪਰ ਜਿਹੜਾ ਆਇਲ ਸਪਰੈਡ ਕਰਦੇ ਜਾਵਾਂਗੇ। ਸਾਰਾ ਆਇਲ ਆ ਜਿਹੜਾ ਆਪਾਂ ਥੋੜ੍ਹਾ ਥੋੜ੍ਹਾ ਉੱਪਰ ਐਡ ਕਰਦੇ ਜਾਣਾ ਹੈ ਕਿ ਉੱਪਰੋਂ ਵੀ ਇਹ ਵਧੀਆ ਪੱਕ ਜੇ। ਜਦੋਂ ਨੀਚੇ ਵਾਲੇ ਸਾਈਡ ਤੋਂ ਪੱਕ ਗਿਆ ਤਾਂ ਆਪਾਂ ਇਹਨੂੰ ਇੱਧਰੋਂ ਵੀ ਪਕਾਵਾਂਗੇ, ਪਰ ਇਸ ਤਰੀਕੇ ਨਾਲ ਹੁੰਦਾ ਕਿ ਇਹ ਅੰਦਰੋਂ ਵੀ ਵਧੀਆ ਪੱਕ ਜਾਂਦਾ। ਇਵੇਂ ਜ਼ਰੂਰ ਆਇਲ ਐਡ ਕਰਿਆ ਕਰੋ, ਇਹਦੇ ਨਾਲ ਬਹੁਤ ਕ੍ਰਿਸਪੀ ਬਣਦੇ ਨੇ।
ਹੁਣ ਆਪਣੀ ਇੱਕ ਸਾਈਡ ਆ ਵਧੀਆ ਪੱਕ ਚੁੱਕੀ ਆ। ਹੁਣ ਆਪਾਂ ਇਹਨੂੰ ਜਿਹੜਾ ਦੂਸਰੀ ਸਾਈਡ ਤੋਂ ਵੀ ਪਕਾ ਲੈਣਾ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਜਿਹੜੇ ਨੇ ਗੋਲਡਨ ਕ੍ਰਿਸਪੀ ਹੋ ਚੁੱਕੇ ਆ। ਇਹ ਦੇਖਣ ਨੂੰ ਹੀ ਇੰਨੇ ਵਧੀਆ ਲੱਗ ਰਹੇ ਔਰ ਖਾਣ 'ਚ ਇੰਨੋਂ ਵੀ ਜ਼ਿਆਦਾ ਟੇਸਟੀ ਹੋਣਗੇ। ਸਪ੍ਰਿੰਗ ਰੋਲ ਆਪਣਾ ਬਿਲਕੁਲ ਰੈਡੀ ਆ। ਹੁਣ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਕ੍ਰਿਸਪੀ ਬਣੇ ਆ। ਤੁਹਾਨੂੰ ਦੇਖਦੇ ਇਹਨਾਂ ਨੂੰ ਖਾਣ ਨੂੰ ਦਿਲ ਕਰੂਗਾ ਕਿ ਇੰਨੇ ਕ੍ਰਿਸਪੀ ਲੱਗ ਰਹੇ ਆ ਦੇਖਣ ਨੂੰ। ਹੁਣ ਮੈਂ ਤੁਹਾਨੂੰ ਇਹਨਾਂ ਨੂੰ ਕੱਟ ਕੇ ਵੀ ਦਿਖਾਉਂਦੀ ਹਾਂ। ਤੁਹਾਨੂੰ ਆਵਾਜ਼ ਤੋਂ ਹੀ ਸਮਝ ਆ ਰਹੀ ਹੋਊਗੀ ਕਿ ਕਿੰਨੇ ਕ੍ਰਿਸਪੀ ਬਣੇ ਆ, ਕਿੰਨੇ ਵਧੀਆ ਬਣ ਚੁੱਕੇ ਨੇ ਆਪਣੇ ਸਪ੍ਰਿੰਗ ਰੋਲ। ਮੇਰੇ ਕਹਿਣ 'ਤੇ ਇੱਕ ਵਾਰੀ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਿਓ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਰੈਸਪੀ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।